ਹਾਂਜੀ, ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਖੀਰ ਦੀ ਰੈਸਪੀ। ਖੀਰ ਹੈ ਜਿਹੜੀ ਉਹ ਇਸ ਤਰੀਕੇ ਨਾਲ ਬਣਾਵਾਂਗੇ ਕਿ ਬਹੁਤ ਘੱਟ ਦੁੱਧ ਦੀ ਵਰਤੋਂ ਕਰਾਂਗੇ ਤੇ ਜਿਹੜੀ ਖੀਰ ਆ ਉਹ ਬਹੁਤ ਵਧੀਆ ਬਣ ਕੇ ਤਿਆਰ ਹੋਊਗੀ, ਤੇ ਇੱਕ ਅਜਿਹੀ ਚੀਜ਼ ਮਿਲਾਵਾਂਗੇ ਜਿਹਦੇ ਨਾਲ ਖੀਰ ਦਾ ਜਿਹੜਾ ਟੇਸਟ ਆ ਉਹ ਦੁੱਗਣਾ ਹੋ ਕੇ ਆਊਗਾ। ਇਸ ਲਈ ਵੀਡੀਓ ਨੂੰ ਪੂਰਾ ਜ਼ਰੂਰ ਵੇਖਣਾ। ਇਹਦੇ ਲਈ ਆਪਾਂ ਪਹਿਲਾਂ ਪਾਣੀ ਲੈਤਾ ਥੋੜ੍ਹਾ ਜਿਹਾ ਤੇ ਪਾਣੀ ਦੇ ਵਿੱਚ ਚੌਲ ਹੈ ਜਿਹੜੇ ਉਹ ਚੰਗੀ ਤਰ੍ਹਾਂ ਨਾਲ ਧੋ ਕੇ ਉਹ ਪਾ ਦੇਣੇ ਆ, ਤੇ ਪਾਣੀ ਜ਼ਿਆਦਾ ਨਹੀਂ ਲੈਣਾ, ਜਿੰਨੇ ਚੌਲ ਬਸ ਡੁੱਬ ਜੇ ਜਾਣ ਇੰਨੇ ਕੁ ਹੋਣਾ ਚਾਹੀਦਾ। ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਪਕਾਵਾਂਗੇ। ਜੇਕਰ ਵੀਡੀਓ ਵਧੀਆ ਲੱਗਦੀਆਂ ਤਾਂ ਵੀਡੀਓ ਨੂੰ ਲਾਈਕ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲੋ। ਹੁਣ ਆਪਣੇ ਜਿਹੜਾ ਹੈਗਾ ਚੌਲ ਹੈ ਜਿਹੜੇ ਉਹ ਪੱਕ ਰਹੇ ਨੇ ਇਹਦੇ ਵਿੱਚ। ਇਹਨਾਂ ਦਾ ਪਾਣੀ ਹੈ ਜਿਹੜਾ ਬਿਲਕੁਲ ਸੁੱਕਿਆਂ ਵਾਂਗ ਹੋ ਗਿਆ ਹੈਗਾ, ਹਲਕਾ ਜਿਹਾ ਰਹਿ ਗਿਆ ਬਿਲਕੁਲ। ਪਾਣੀ ਹੈ ਜਿਹੜਾ ਉਹ ਆਪਾਂ ਪੂਰਾ ਸੁਕਾਉਣਾ ਜ਼ਰੂਰੀ ਹੈ, ਕਿਉਂਕਿ ਨਹੀਂ ਤਾਂ ਫਿਰ ਚੌਲਾਂ ਦੇ ਵਿੱਚੋਂ ਨਾ ਪਾਣੀ ਦਾ ਟੇਸਟ ਜਿਹਾ ਆਉਂਦਾ ਰਹੂਗਾ, ਪਤਾ ਲੱਗੂਗਾ ਕਿ ਹਾਂ ਪਾਣੀ 'ਚ ਪਕਾਇਆ। ਜੇਕਰ ਪਾਣੀ ਬਿਲਕੁਲ ਸੁਕਾਤਾ ਹੋਊਗਾ ਤਾਂ ਫਿਰ ਬਿਲਕੁਲ ਵੀ ਟੇਸਟ ਨਹੀਂ ਆਊਗਾ, ਪਤਾ ਹੀ ਨਹੀਂ ਲੱਗਣਾ ਗਾ ਵੀ ਇਕੱਲੇ ਦੁੱਧ 'ਚ ਬਣਾਈ ਆ ਜਾਂ ਚੌਲ ਆ ਪਹਿਲਾਂ ਉਹ ਪਾਣੀ 'ਚ ਪਕਾਏ ਹੈਗੇ। ਜਦੋਂ ਆਪਾਂ ਪਾਣੀ ਵਿੱਚ ਛੱਡ ਦਿੰਦੇ ਹੈਗੇ ਤਾਂ ਫਿਰ ਉਹ ਚੌਲਾਂ ਦੇ ਵਿੱਚੋਂ ਨਾ ਟੇਸਟ ਆਉਂਦਾ ਰਹਿੰਦਾ ਪਾਣੀ ਦਾ। ਹੁਣ ਜਦੋਂ ਆਪਾਂ ਨੂੰ ਲੱਗਿਆ ਕਿ ਪਾਣੀ ਇਹਦਾ ਬਿਲਕੁਲ ਸੁੱਕ ਗਿਆ ਤਾਂ ਆਪਾਂ ਇਹਦੇ ਵਿੱਚ ਦੁੱਧ ਆ ਜਿਹੜਾ ਉਹ ਮਿਲਾ ਦੇਣਾ। ਦੁੱਧ ਆਪਾਂ ਸਾਰਾ ਇਕੱਠਾ ਨਹੀਂ ਮਿਲਾਉਣਾ, ਆਪਾਂ ਇਹਦੇ ਲਈ 1 ਲੀਟਰ ਦੁੱਧ ਲੈਤਾ, ਪੌਣਾ ਕੁ ਕੌਲੀ ਚੌਲਾਂ ਦੀ ਸੀਗੀ ਤੇ 1 ਲੀਟਰ ਦੁੱਧ ਦਾ ਲੈਤਾ ਆਪਾਂ। ਦੁੱਧ ਆ ਜਿਹੜਾ ਉਹ ਥੋੜ੍ਹਾ ਥੋੜ੍ਹਾ ਕਰਕੇ ਇਹਦੇ ਵਿੱਚ ਮਿਲਾਉਂਦੇ ਰਵਾਂਗੇ। ਹੁਣ ਜਿਹੜਾ ਆਪਣੀ ਖੀਰ ਹੈਗੀ ਉਹ ਪੱਕਣੀ ਸ਼ੁਰੂ ਹੋ ਗਈ ਹੈ। ਗੈਸ ਹੈ ਜਿਹੜਾ ਉਹ ਆਪਾਂ ਮੀਡੀਅਮ ਜਿਹਾ ਹੀ ਰੱਖਾਂਗੇ ਤਾਂ ਕਿ ਆਪਣਾ ਦੁੱਧ ਹੈ ਜਿਹੜਾ ਉਹ ਉਬਲ ਨਾ ਜਾਵੇ। ਆਹ ਦੇਖੋ, ਹੁਣ ਅੱਧੀ ਕੁ ਖੀਰ ਹੈ ਜਿਹੜੀ ਉਹ ਪੱਕ ਚੁੱਕੀ ਹੈਗੀ। ਹੁਣ ਆਪਾਂ ਇਹਦੇ ਵਿੱਚ ਜਿਹੜੀ ਹੈਗੀ ਉਹ ਚੀਨੀ ਉਹ ਮਿਲਾਵਾਂਗੇ। ਆਪਾਂ ਇੱਥੇ ਪੌਣੀ ਕੌਲੀ ਚੌਲਾਂ ਦੀ ਲੈਤੀ ਸੀ, ਉਹਦੇ ਲਈ ਅੱਧੀ ਕੌਲੀ ਹੈ ਜਿਹੜੀ ਉਹ ਚੀਨੀ ਦੀ ਪਾਈ ਹੈਗੀ, ਤੇ ਇੱਥੇ ਹੀ ਨਾਲ ਹੀ ਆਪਾਂ ਇਹਦੇ ਵਿੱਚ ਸੌਗੀ ਹੈ ਜਿਹੜੀ ਉਹ ਵੀ ਮਿਲਾਤੀ ਹੈ, ਤਾਂ ਕਿ ਆਪਣੀ ਜਿਹੜੀ ਸੌਗੀ ਆ ਉਹ ਵੀ ਚੰਗੀ ਤਰ੍ਹਾਂ ਨਾਲ ਨਰਮ ਹੋ ਜੇ। ਹੁਣ ਆਪਣੀ ਜਿਹੜੀ ਖੀਰ ਆ ਉਹ ਪੱਕ ਰਹੀ ਹੈ। ਬਸ ਇਸ ਚੀਜ਼ ਦਾ ਧਿਆਨ ਰੱਖਣਾ ਕਿ ਦੁੱਧ ਹੈ ਜਿਹੜਾ ਉਹ ਉਬਲ ਨਾ ਜਾਵੇ, ਤਾਂ ਕਰਕੇ ਇਹਨੂੰ ਟਾਈਮ ਟਾਈਮ 'ਤੇ ਇਹਦੇ ਵਿੱਚ ਕੜਛੀ ਮਾਰਦੇ ਰਹਿਣਾ ਚਾਹੀਦਾ। ਹੁਣ ਆਪਾਂ ਇੱਥੇ ਇਹਦੇ ਵਿੱਚ ਡਰਾਈ ਫਰੂਟ ਆ ਜਿਹੜੇ ਉਹ ਮਿਕਸ ਕਰਤੇ ਹੈਗੇ, ਤਾਂ ਕਿ ਚੰਗੀ ਤਰ੍ਹਾਂ ਦੇ ਨਾਲ ਜਿਹੜੇ ਨਰਮ ਹੋ ਜਾਣ, ਵਿੱਚ ਪੱਕ ਜਾਣ।
ਜੇ ਬਾਅਦ 'ਚ ਮਿਲਾਵਾਂਗੇ ਉਹ ਥੋੜ੍ਹੇ ਜਿਹੇ ਸਖਤ ਜਿਹੇ ਰਹਿ ਜਾਂਦੇ ਆ, ਵੈਸੇ ਤਾਂ ਫਿਰ ਵੀ ਠੀਕ ਰਹਿੰਦੇ, ਪਰ ਪਹਿਲਾਂ ਹੀ ਮਿਲਾ ਦਿਓ, ਜ਼ਿਆਦਾ ਵਧੀਆ ਗੱਲ ਹੈ। ਹੁਣ ਓਨੇ ਟਾਈਮ ਦੇ ਵਿੱਚ ਆਪਾਂ ਜਿਹੜੀ ਹੈਗੀ ਹੈ ਇੱਥੇ ਕਾਸਟਰਡ ਹੈਗਾ ਉਹ ਮਿਕਸ ਕਰਾਂਗੇ। ਇਹਦੇ ਲਈ ਆਪਾਂ 1.5 ਕੁ ਚਮਚਾ ਜਿਹੜਾ ਉਹ ਕਾਸਟਰਡ ਦਾ ਲਵਾਂਗੇ ਤੇ ਇਹਨੂੰ ਦੁੱਧ ਪਾ ਕੇ ਮਿਲਾ ਲੈਣਾ, ਚੰਗੀ ਤਰ੍ਹਾਂ ਦੇ ਨਾਲ ਇਹਨੂੰ ਘੋਲ ਲਾਂਗੇ। ਹੁਣ ਇੱਧਰ ਆਪਣੀ ਖੀਰ ਹੈ ਜਿਹੜੀ ਉਹ ਆਪਾਂ ਨੂੰ ਲੱਗਦੀ ਹੈ ਕਿ ਥੋੜ੍ਹਾ ਜਿਹਾ ਇਹਦੇ ਵਿੱਚ ਦੁੱਧ ਹੈਗਾ ਉਹ ਘੱਟ ਹੈਗਾ, ਸੰਘਣੀ ਹੋ ਗਈ ਹੈ, ਤਾਂ ਕਰਕੇ ਆਪਣੇ ਕੋਲੇ ਥੋੜ੍ਹਾ ਜਿਹਾ ਦੁੱਧ ਬਚਿਆ ਪਿਆ ਹੈਗਾ, ਆਪਾਂ ਉਹ ਦੁੱਧ ਵੀ ਇਹਦੇ ਵਿੱਚ ਹੁਣ ਮਿਲਾ ਲਾਂਗੇ, ਕਿਉਂਕਿ ਕਸਟਰਡ ਦੇ ਨਾਲ ਥੋੜ੍ਹੀ ਜਿਹੀ ਇਹ ਗਾੜ੍ਹੀ ਹੁੰਦੀ ਹੈਗੀ, ਤਾਂ ਕਰਕੇ ਫਿਰ ਆਪਾਂ ਇਹਦੇ ਵਿੱਚ ਦੁੱਧ ਹੈ ਜਿਹੜਾ ਉਹ ਮਿਲਾ ਦੇਣਾ। ਆਪਾਂ ਇੱਥੇ ਦੁੱਧ ਹੈ ਜਿਹੜਾ ਉਹ ਮਿਲਾਤਾ ਹੈਗਾ। ਹੁਣ ਆਪਾਂ ਇਹਦੇ ਵਿੱਚ ਜਿਹੜਾ ਕਸਟਰਡ ਆਪਣਾ ਉਹ ਵੀ ਆਪਾਂ ਮਿਕਸ ਕਰ ਦਾਂਗੇ। ਕਸਟਰਡ ਪਾਉਂਦੇ ਟਾਈਮ ਆਪਾਂ ਇਹਨੂੰ ਨਾਲ ਨਾਲ ਹਿਲਾ ਦਾਂਗੇ। ਬਸ ਥੋੜ੍ਹੇ ਜਿਹੇ ਟਾਈਮ ਲਈ ਇਹਨੂੰ ਆਪਾਂ ਹੁਣ ਸੇਕ ਲਵਾਵਾਂਗੇ, ਜ਼ਿਆਦਾ ਟਾਈਮ ਨਹੀਂ ਇਹਨੂੰ ਪਕਾਵਾਂਗੇ, ਨਹੀਂ ਤਾਂ ਇਹ ਬਹੁਤ ਜ਼ਿਆਦਾ ਸੰਘਣੀ ਹੋ ਜਾਊਗੀ। ਬਸ ਥੋੜ੍ਹਾ ਜਿਹਾ 2-3 ਕੁ ਮਿੰਟ ਲਈ ਪਕਾਵਾਂਗੇ ਤੇ ਇਹ ਬਹੁਤ ਵਧੀਆ ਬਣ ਕੇ ਤਿਆਰ ਹੋ ਜਾਂਦੀ ਹੈ। ਹੁਣ ਇਹ ਆਪਣੀ ਖੀਰ ਹੈ ਜਿਹੜੀ ਉਹ ਬਣ ਕੇ ਤਿਆਰ ਹੈ ਤੇ ਆਪਾਂ ਗੈਸ ਕਰਾਂਗੇ ਬੰਦ ਤੇ ਇਹਨੂੰ ਆਪਾਂ ਕਿਸੇ ਬਰਤਨ ਦੇ ਵਿੱਚ ਕੱਢ ਕੇ ਠੰਡੀ ਕਰ ਲਾਂਗੇ, ਜਾਂ ਇਸ ਤਰ੍ਹਾਂ ਵੀ ਠੰਡੀ ਕਰ ਸਕਦੇ ਹਾਂ।